ਫਿਰੋਜ਼ਪੁਰ ਵਿੱਚ ਧੁੰਦ ਕਾਰਨ ਵਾਪਰਿਆ ਵੱਡਾ ਹਾਦਸਾ ਟਰੱਕ ਅਤੇ ਬੱਸ ਸਮੇਤ ਕਈ ਗੱਡੀਆਂ ਆਪਸ ਵਿੱਚ ਟਕਰਾਈਆਂ ਜਾਨੀ ਨੁਕਸਾਨ ਤੋਂ ਰਹਿ ਆ ਬਚਾ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਫਿਰੋਜ਼ਪੁਰ ਫਾਜ਼ਲ ਕਾ ਰੋਡ ਧੁੰਦ ਕਾਰਨ ਟਰੱਕ ਅਤੇ ਬੱਸ ਦੀ ਆਪਸ ਵਿੱਚ ਟੱਕਰ ਹੋ ਗਈ ਇਸ ਟੱਕਰ ਦੇ ਵਿੱਚ ਕਈ ਹੋਰ ਵਾਹਨ ਵੀ ਆਪਸ ਵਿੱਚ ਆ ਟਕਰਾਏ ਕਿਉਂਕਿ ਇਸ ਰੋਡ ਤੇ ਤੰਦ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਕਈਆਂ ਦੇ ਸੱਟਾਂ ਆਈਆਂ ਜਿਨ੍ਹਾਂ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਪਹर्ती ਕਰਵਾਇਆ ਗਿਆ ਮੌਕੇ ਤੇ ਮੌਜੂਦ ਲੋਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਹਾਦਸਾ ਲਗਭਗ ਸਵੇਰੇ 304 ਵਜੇ ਦੇ ਕਰੀਬ ਹੋਇਆ ਦੱਸਿਆ ਜਾ ਰਿਹਾ ਜੋ ਕਿ ਇੱਕ ਨਿੱਜੀ ਕੰਪਨੀ ਦੀ ਬੱਸ ਇੱਕ ਟਰਾਲੇ ਨਾਲ ਜਾ ਟਕਰਾਈ ਔਰ ਕਈ ਵਹੀਕਲ ਆਪਸ ਦੇ ਵਿੱਚ ਇਸ ਹਾਦਸੇ ਦੌਰਾਨ ਟਕਰਾ ਗਏ ਜਾਨੀ ਨੁਕਸਾਨ ਤੋਂ ਬਚਾਰਿਆ ਇਸ ਹਾਦਸੇ ਤੋਂ ਬਾਅਦ ਰੋਡ ਤੇ ਕਾਫੀ ਜ਼ਿਆਦਾ ਟ੍ਰੈਫਿਕ ਜਾਮ ਹੋ ਗਿਆ ਜਿਸ ਨੂੰ ਟ੍ਰੈਫਿਕ ਪੁਲਿਸ ਦੁਆਰਾ ਖਿਲਵਾਇਆ ਔਰ ਹਾਦਸੇ ਦੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਫਰਸੇ ਕਰਵਾਇਆ ਗਿਆ ਬਣੇਰੋ ਸਾਡੇ ਨਾਲ ਫਿੱਕਦੇ ਰੋ ਸਾਡਾ ਚੈਨਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਕੀ ਨਾਮ ਦਾ ਹੈ ਆਹ ਬਲਵੀਰ ਸਿੰਘ ਜੀ ਬਲਵੀਰ ਸਿੰਘ ਜਿਹੜਾ ਹਾਦਸਾ ਆ ਕਿਸ ਤਰ੍ਹਾਂ ਕਿੰਨਾ ਕੁ ਹਾਦਸਾ ਹੈ ਇਹ ਧੁੰਦ ਦੀ ਵਜ੍ਹਾ ਕਰਨ ਹੋਇਆ ਜੀ ਬਹੁਤ ਜਿਆਦਾ ਧੁੰਦ ਸੀ ਅੱਗੇ ਤੋਂ ਟਰੱਕ ਆ ਰਿਹਾ ਸੀ ਹੋ ਸਕਦਾ ਕੋਈ ਟਰੱਕ ਨਾਲ ਪਾਸ ਕਰਦਾ ਹੋਵੇ ਜਾਂ ਉਹ ਟੈਕਰਦਾ ਹੋਵੇ ਧੁੰਦ ਦੀ ਵਜ੍ਹਾ ਦੇ ਨਾਲ ਇਹ ਹਾਦਸਾ ਹੋਇਆ ਜੀ ਬੱਸ ਆ ਰਹੀ ਸੀ ਹਬੌਰ ਸਾਈਡ ਤੋਂ ਜੀ ਹਾਂਜੀ ਰਾਜਸਥਾਨ ਦੀ ਗੱਡੀ ਆ ਜੀ ਹਾਂਜੀ ਰਾਜੇਂਦ ਚੰਦਰਾਪਾਸਾ ਹਾਂਜੀ ਆ ਗੰਗਾ ਨਗਰ ਤੋਂ ਆ ਰਹੀ ਸੀ ਜੰਮੂ ਜਾ ਰਹੀ ਸੀ ਜੀ ਸਵਾਰੀਆਂ ਨੇ ਜਿਹੜੀ ਭਾਜ ਤੋੜ ਕੇ ਜਵਾਨ ਨੂੰ ਚਾਈ ਹਾਂ ਹਾਂਜੀ ਹਾਂਜੀ ਸਵਾਰੀਆਂ ਨੇ ਸਾਰੀਆਂ ਨੇ ਭਾਜ ਤੋੜ ਕੇ ਸ਼ੀਸ਼ੇ ਵੀ ਤੋੜ ਕੇ ਗੱਡੀ ਦੇ ਵਿੱਚੋਂ ਬਾਹਰ ਕੱਢ ਲੀਆਂ ਸਵਾਰੀਆਂ ਸਵਾਰੀਆਂ ਬੱਚਤਾਂ ਡਰਾਈਵਰ ਤੇ ਕੋਈ ਛੋਟਾ ਆਈਆਂ ਜੀ ਦੋਨੋਂ ਡਰਾਈਵਰ ਹਾਂਜੀ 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 ਕੈਂਟਰ ਦੇ ਡਰਾਈਵਰ ਤੇ ਵੀ ਔਰ ਬੱਸ ਵਾਲੇ ਡਰਾਈਵਰ ਦੇ ਵੀ ਕੋਈ ਫੈਕਚਰ ਫੂਚਰ ਹੋ ਗਏ ਹੱਡੀਆਂ ਉਹ ਸਿਵਲ ਹਸਪੀਟਲ ਚ ਦਾਖਲ ਆਈ ਹਾਂਜੀ ਹਾਂਜੀ ਅਮੀਰ ਰਾਮ ਮੈਂ ਮਿਲਨਾਮ ਹਾਂਜੀ ਹਾਂਜੀ की। ये, तो ये, ये, ये गाड़ी जोधपुर से आ रही थी जम्मू जा रही थी तो ट्रक हादसा हुआ।, हुआ ट्रक के साथ टक्कर हुई है एकदम मैं भी अंदर ही था गाड़ी के अंदर ही सुबह चार बजे हुआ है तो कितनी इसमें तीस पैंतीस सवारी थी कहाँ जा रहा था जम्मू जा रही थी यात्रा के लिए नहीं नहीं इस तरह ही सवारी है स्लीपर है ना गाड़ी अब कितना को नुकसान कोई नुकसान तो हुआ ही आपके सामने काफी हुआ नुकसान जानी मानी नुकसान नहीं जानी मानी कोई नुकसान नहीं हुआ तो बाकी हाँ ड्राइवर को लगी है सटे बाकी सवारियों को कोई माड़ी मोटी लगी है बचा अच्छा, हो गया हाँ बचा हो गया क्या नाम है आपका हमारा नाम नारंगी है कहाँ से आ रहे थे आप हम सोयला से आए गाड़ी जोधपुर से आई थी अच्छा ये बस में थे आप हाँ जी हाँ जी साथ ही थे हम आगे बैठे ही पीछे बैठे थे आप बीच में आ, ही आ, नहीं आगे नहीं पीछे बीच में ही बीच में बैठे थे हाँ जी जब हादसा हुआ क्या आपको हाँ जी एकदम ब्रेक लगे बचीड़ा लगा जोर से तो बस टकरा गई हाँ टकराई सामने दोनों गाड़ी वो ट्रक थी सामने घबराना तो था ही फिर घबराते कौन नहीं घबराएगा आज फिर हमने फिर निकाला बाहर थोर, बहुत शोर मचा था अंदर के लिए हाँ तो बचाओ, बचाओ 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 फिर आए सारे घराले ये पास घराले आए बेचारे सारे फिर इन्होंने सारों ने बचाया फिर निकाला बाहर फिर बारिश से निकले हम तो जा रही थी ये जम्मू जा रही थी हाँ अमृतसर होके जम्मू जख्मी नहीं है सब बच गए एक ड्राइवर को लगी है बस भगवान का भगवान का शुक्र मनाते हैं माता रानी का माता रानी का अपना जगदम्बा मात भवानी का चाउंडा माँ का माजीसा का इनका शुक्र मनाते हैं बहुत हादसा था इसमें कौन बचना था कोई माता रानी का साथ था और भगवान का साथ था और हम भी माता टेक के आए जसोल जाके आए हमारे माता के बस उन्हीं का ही कोई शुक्र था हाँ जी जान बच गई बच्चे नहीं थे हमारे साथ ऐसे बाकी थी सवारियों में दो तीन बच्चे थे सब बच गए किसी के नहीं तेरा हां हां तेरा देवराज है देवराज ये गाड़ी कहाँ से आ रही थी आपकी जोधपुर से क्या कहां जाना था जम्मू है जम्मू जम्मू ट्रैवल सिटी दूसरी भी सवारियां वाली ट्रैवल सलीपर ऐसा ट्रेल सलीपर सलीपर है अच्छा कहां आसा कैसे होगा आसा कैसे होगा ये धुंध में का ट्रक ट्रक के कारण ਜੁਟ ਕੇ ਕਰਨ ਟਰੱਕ ਕੇ ਕਰਨ ਕੀ ਗਾੜੀ ਅੱਗੇ ਟਕਰਾਈ ਕੀ ਹੋਗਾ ਹਾਂਜੀ ਹੈ ਹਾਂਜੀ ਅੱਜ ਬਹੁਤ ਵੱਡਾ ਜ਼ਿਆਦਾ ਜੀ ਕੋਟੀ ਰਾਜ ਸਾਹਿਬ ਪਿੰਡ ਦੇ ਮੋੜ ਦੇ ਉੱਤੇ ਨੁਕਸਾਨ ਹੋਇਆ ਜੀ ਆਮਨੇ ਸਾਹਮਨੇ ਬੱਸਾਂ ਵੱਜੀਆਂ ਇਹਨਾਂ ਬੱਸਾਂ ਵੱਜਣ ਦੇ ਬਾਵਜੂਦ ਇਨੀ ਧੁੰਦ ਦੇ ਵਿੱਚ ਪਿੱਛੇ ਹੋਰ ਵੀ ਲੋਕ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ ਬਹੁਤ ਟੈਂਟਰ ਤੇ ਬੱਸ ਦੀ ਆਮਨੇ ਸਾਹਮਨੇ ਟੱਕਰ ਹੋਈ ਜੀ ਗੰਗਾ ਨਗਰ ਤੋਂ ਬੱਸ ਆ ਰਹੀ ਸੀਗੀ ਜੰਮੂ ਜਾਣੀ ਸੀਗੀ ਇਹ ਸਵੇਰ 3 ਵਜੇ ਨੁਕਸਾਨ ਹੋਇਆ ਜੀ ਜਦੋਂ ਅਸੀਂ ਇਹ ਖੜਕੇ ਦੀ ਆਵਾਜ਼ ਸੁਣੀ ਅਸੀਂ ਸਾਰੇ ਲੋਕ ਇੱਥੋਂ ਭੱਜ ਕੇ ਨਿਕਲ ਕੇ ਸਵਾਰੀਆਂ ਸਾਰੀਆਂ ਗੱਡੀਆਂ ਵਿੱਚੋਂ ਬਾਕੀ ਜਾਨੀ ਮਾਨੀ ਨੁਕਸਾਨ ਡਰਾਈਵਰ ਦੇ ਸੱਟਾਂ ਨੇ ਦੋਨਾਂ ਗੱਡੀਆਂ ਦੇ ਡਰਾਈਵਰਾਂ ਦੇ ਸੱਟਾਂ ਨੇ ਬਾਕੀ ਸਾਰੀਆਂ ਸਵਾਰੀਆਂ ਸੇਫ ਨੇ ਕੱਢ ਲਏ ਗਏ ਨੇ ਸਹੀ ਸਲਾਮਤ ਧੰਨਵਾਦ ਫਰੋਜ਼ਪੁਰ ਦੀ ਸਾਈਡ ਤੋਂ ਟਰੱਕ ਆ ਰਿਹਾ ਸੀ ਜੀ ਪੇਂਟ ਦਾ ਲੱਗਾ ਹੋਇਆ ਤੇ ਫਾਇਲਕਾ ਦੀ ਸਾਈਡ ਤੋਂ ਬੱਸ ਆ ਰਹੀ ਸੀ ਤੁੰਦ ਕਾਰਨ ਐਕਸੀਡੈਂਟ ਹੋ ਗਿਆ ਜੀ ਜਾਨੀ ਮਰਨ ਲਈ ਨੁਕਸਾਨ ਕੋਈ ਨਹੀਂ ਰਿਹਾ ਮਾਮੂਲੀ ਛਤਾ ਲੱਗੀਆਂ ਜੀ ਜ਼ਖਮੀ ਹੋਏ ਨਾ ਕੋਈ ਹਾਂ ਜ਼ਖਮੀ ਹੋਏ ਜੀ ਮਾਮੂਲੀ ਹੈ ਜੀ ਅੱਛਾ ਹਾਂ ਜੀ ਮਤਲਬ ਆਪ ਤੋਂ ਅੰਮਲੇ ਹਮਲੇ ਲੱਗੇ ਨੇ ਆਹ ਹਮੋਂ ਸਾਹਮਣੇ ਵਧੀ ਜੀ ਤੁੰਦ ਕਾਰਨ ਹੋ ਗਈ ਕੈਂਟਰ ਕੀ ਆ ਰਿਹਾ ਕੈਂਟਰ ਕੈਂਟਰ ਦੇ ਵਿੱਚ ਪੇਂਟ ਲੱਗਾ ਹੋਇਆ ਸੀ ਇਹ ਤੇ ਫਰੋਜ਼ਪੁਰ ਵਾਲੀ ਸਾਈਡ ਤੋਂ ਆ ਰਿਹਾ ਏ ਬਸ ਬਸ ਫਾਈਲ ਕਾਂ ਦੇ ਸਾਈਡ ਤੋਂ ਆ ਰਹੀ ਸੀ ਅੱਛਾ ਦੋਨਾਂ ਦਾ ਆਪਸ ਵਿੱਚ ਹਾਂਜੀ ਚਾਣਕ ਤੇ ਕੋਤੂਸੀ ਹੋ ਗਿਆ ਇਸ ਟੰਡ ਦੇ ਕਾਰਨ ਹੋਰ ਕਾਰਵਾਈ ਕਾਨੂੰਨੀ ਕਰ ਰਹੇ ਨੇ ਕਿਉਂਕਿ ਪਰ ਟ੍ਰੈਫਿਕ ਦਾ ਜਾਮ ਬਹੁਤ ਜ਼ਿਆਦਾ ਲੱਗਾ ਜੀ ਹਾਂਜੀ ਬਾਅਦ ਵਿੱਚ ਦੇਖਾਂਗੇ ਜੋ ਜੈਸੇ ਸੂਚੇ ਹੋਏ ਅਸੀਂ ਕਰ ਲਾਂਗੇ